Welcome to Recent Times. ਮੈਂ ਮਮੂਨ ਰਸ਼ੀਦ ਅੱਜ ਆਪ ਸਭ ਦੇ ਰੂਬਰੂ ਹਾਂ ਔਰ ਅੱਜ ਸਾਡੇ ਨਾਲ ਇੱਕ ਵਾਰ ਫੇਰ ਸਰਮਦ ਸ਼ਰੀਫ ਸਾਹਿਬ ਨੂੰ, ਔਰ ਅ, ਸਰਮਦ ਸਾਹਿਬ ਨੂੰ ਵੈਸੇ ਕਿਸੇ ਇੰਟਰੋਡਕਸ਼ਨ ਦੀ ਕੋਈ ਜ਼ਰੂਰਤ ਤਾਂ ਹੈ ਨਹੀਂ। ਓਮੇਗਾ ਟਿਊਟੋਰੀਅਲ ਚਲਾਉਂਦੇ ਆ, ਉਹਦੇ ਮੈਨੇਜਿੰਗ ਡਾਇਰੈਕਟਰ ਹੈ ਔਰ ਇਸ ਤੋਂ ਇਲਾਵਾ ਅ, ਬਹੁਤ ਅੱਛੀ ਇੱਕ ਬੜੀ ਕੰਟਰੀਬਿਊਸ਼ਨ ਹੈ ਮਲੇਰਕੋਟਲਾ ਸ਼ਹਿਰ ਨੂੰ ਇਹਨਾਂ ਦੀ ਔਰ ਸਾਇੰਸ ਔਰ ਕਾਮਰਸ ਦੇ ਵਿੱਚ ਕੰਮ ਕਰਦੇ ਆ। ਆਪਾਂ ਗੱਲ ਕਰਦੇ ਹਾਂ ਸਰਮਦ ਸ਼ਰੀਫ ਸਾਹਿਬ ਦੇ ਨਾਲ। ਆਓ ਸਭ ਤੋਂ ਪਹਿਲਾਂ ਆਪਾਂ welcome ਕਹੀਏ ਔਰ ਫਿਰ ਅੱਜ ਦੀ ਡਿਸਕਸ਼ਨ ਆਪਾਂ ਸ਼ੁਰੂ ਕਰਦੇ ਹਾਂ। ਸਰਮਦ ਸਾਹਿਬ, ਅ, ਸਭ ਤੋਂ ਪਹਿਲਾਂ welcome ਤੁਹਾਡਾ ਇੱਕ ਵਾਰ ਫਿਰ ਮੇਰੇ ਚੈਨਲ Recent Times 'ਚ।
ਜੀ ਮਾਮੂਨ ਸਾਹਿਬ, ਬਹੁਤ ਬਹੁਤ ਸ਼ੁਕਰੀਆ। Recent Times ਦਾ ਮੈਂ ਬੜਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ, ਧੰਨਵਾਦ ਕਹਿਣਾ ਚਾਹਾਂਗਾ ਕਿ ਉਹ ਜਿਹੜਾ ਹੈਗਾ ਸਾਡੇ ਜਿਹੜੇ ਪ੍ਰੋਗਰਾਮ ਨੇ ਇਦਾਂ ਦੇ ਟਾਈਮ ਟੂ ਟਾਈਮ ਐਜੂਕੇਸ਼ਨ ਨੂੰ ਲੈ ਕੇ ਅ, ਜਿਹੜੇ ਉਹ ਮਲੇਰਕੋਟਲਾ ਦੇ ਅੰਦਰ ਉਹ ਅ, ਜਿਹੜਾ ਉਹਨਾਂ ਟੈਲੀਕਾਸਟ ਕਰਦੇ ਰਹਿੰਦੇ ਹੈਗੇ ਨੇ। Thank you.
ਜੀ ਸਰ। ਸਰਮਦ ਸਾਹਿਬ, ਅ, ਵੈਸੇ ਤਾਂ ਲੋਕਾਂ ਨੂੰ ਸਾਰਾ ਕੁਝ ਪਤਾ ਹੀ ਹੈ ਤੁਹਾਡੇ ਬਾਰੇ, ਤੁਹਾਡੀ ਅਕੈਡਮੀ ਦੇ ਬਾਰੇ, ਪਰ ਫਿਰ ਵੀ ਮੈਂ ਚਾਹੂੰਗਾ ਕਿ ਇੱਕ ਵਾਰ ਇੱਕ ਬਰੀਫ ਜਿਹੀ ਇੰਟਰੋਡਕਸ਼ਨ ਤੁਸੀਂ ਦੇ ਦੇਵੋ, ਕਿਉਂਕਿ ਕਈ ਵਾਰ ਨਵੇਂ ਵਿਊਅਰ ਜੁੜਦੇ ਆ ਤਾਂ ਉਹਨਾਂ ਨੂੰ ਦੱਸਣਾ ਬਿਹਤਰ ਹੁੰਦਾ ਹੈ।
ਜੀ ਦੇਖੋ ਮਾਮੂਨ ਸਾਹਿਬ, ਜਿਵੇਂ ਤੁਸੀਂ ਦੱਸ ਹੀ ਦਿੱਤਾ ਵੈਸੇ ਤਾਂ ਕਿ ਮੇਰਾ ਨਾਮ ਸਰਮਦ ਸ਼ਰੀਫ, ਅ, ਮੈਂ ਓਮੇਗਾ ਟਿਊਟੋਰੀਅਲ ਜਿਹੜਾ ਕੋਚਿੰਗ ਇੰਸਟੀਚਿਊਟ ਹੈ ਰਨ ਕਰ ਰਿਹਾ ਫਰੋਮ ਲਾਸਟ twenty-five years.
ਜੀ।
ਔਰ ਇੱਥੇ ਜਿਹੜਾ ਹੈਗਾ ਅਸੀਂ medical, non medical, commerce plus and in addition to this ਅਸੀਂ ਜਿਹੜਾ ਹੈਗਾ ਫਾਊਂਡੇਸ਼ਨ ਕਲਾਸਿਸ ਨੇ, ਜਿਵੇਂ ਏਟਥ ਹੈ, ਨਾਈਨਥ ਹੈ, ਟੈਂਥ ਹੈ, ਜਿਹਦੇ ਵਿੱਚ ਬੱਚੇ ਦਾ ਬੇਸ ਬਣਾਇਆ ਜਾਂਦਾ, ਉਹਦੀ ਕੋਚਿੰਗ ਪ੍ਰੋਵਾਈਡ ਕਰਦੇ ਹਾਂ। ਔਰ ਦੂਸਰੀ ਗੱਲ ਇੱਥੇ ਮੈਂ ਨਾਲ ਇਹ ਵੀ ਐਡ ਕਰਦਾ ਕਿ thank God ਕਿ ਸਾਡੀ ਅਕੈਡਮੀ ਦੇ ਜਿਹੜੇ ਬੱਚੇ ਹੈਗੇ ਨੇ, ਅਪਰੋਕਸੀਮੇਟਲੀ ਪੰਤਾਲੀ ਸਟੂਡੈਂਟਸ ਜਿਹੜੇ ਹੈਗੇ ਨੇ ਟਿਲ ਡੇਟ M B B S ਕਰ ਚੁੱਕੇ ਨੇ ਐਂਡ ਹੋਰ ਬਹੁਤ ਸਾਰੇ ਜਿਹੜੇ ਡਿਫਰੈਂਟ ਫੀਲਡਸ ਹੈ, ਇੰਜੀਨੀਅਰਿੰਗ ਹੈ, ਐਗਰੀਕਲਚਰ ਦਾ ਫੀਲਡ ਹੈ, ਵੈਟਰਨਰੀ ਹੈ, ਹਰ ਫੀਲਡ ਦੇ ਅੰਦਰ ਓਮੇਗਾ ਦੇ ਜਿਹੜੇ ਬੱਚੇ ਨੇ, ਪੁਰਾਣੇ ਸਟੂਡੈਂਟਸ ਹੈ, ਉਹ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਜੀ।
ਜੀ ਸਰਮਦ ਸਾਹਿਬ, ਹੁਣ ਅੱਜ ਦੀ ਡੇਟ ਦੇ ਵਿੱਚ ਮੈਂ ਗੱਲ ਕਰਾਂ ਤਾਂ ਕੀ ਰੁਝੇਵੇਂ ਹੈ ਔਰ ਕੀ ਕੁਝ ਨਵਾਂ ਕਰਨ ਜਾ ਰਹੇ ਹੋ, ਕੀ ਲਾਂਚ ਕਰਨ ਜਾ ਰਹੇ ਹੋ? ਅੱਜ ਦਾ ਕੁਐਸਚਨ ਮੇਰਾ ਇਹੀ ਹੈ।
ਜੀ, ਬੜਾ ਅੱਛਾ ਕੁਐਸਚਨ ਹੈ ਮਾਮੂਨ ਸਾਹਿਬ। ਜਿਹੜਾ ਹੁਣ ਅਸੀਂ ਨਵਾਂ ਟਾਈਮ ਦੀ ਡਿਮਾਂਡ ਨੂੰ ਦੇਖਦੇ ਹੋਏ ਜੋ ਬੱਚ- ਅੱਜ ਹੁੰਦਾ ਨਾ ਟਾਈਮ ਟੂ ਟਾਈਮ ਜਿਹੜਾ ਹੈਗਾ ਸਾਡੇ ਬੱਚਿਆਂ ਦੇ ਜਿਹੜੇ ਸਾਡੇ ਇੰਟਰਸਟ ਨੇ ਉਹ ਵੇਰੀ ਹੁੰਦੇ ਰਹਿੰਦੇ ਨੇ। ਜਿਵੇਂ ਅੱਜ ਕੱਲ੍ਹ ਸਾਡੇ ਕੰਟਰੀ ਦੇ ਅੰਦਰ, ਬਲਕਿ ਪੂਰੇ ਦੇਸ਼ ਦੇ ਅੰਦਰ ਨਾ ਇੱਕ ਉਹ ਚੱਲ ਰਿਹਾ ਉਹਦਾ M B B S ਨੂੰ ਲੈ ਕੇ।
ਜੀ।
ਦੇਖੋ, M B B S Neet ਨਾਮ ਦਾ ਐਗਜ਼ਾਮ ਤੁਸੀਂ ਵੀ ਸੁਣਿਆ ਹੋਣਾ, ਸਾਰੇ ਜਾਣਦੇ ਨੇ, ਵਿਊਅਰਸ ਵੀ ਨੇ ਵੀ ਡੈਫੀਨਿਟਲੀ ਸੁਣਿਆ ਹੋਣਾ ਕਿ ਜਿਹੜਾ Neet ਦਾ ਐਗਜ਼ਾਮ ਹੈ, ਇਹਨੂੰ ਅੱਜ ਕੱਲ੍ਹ ਇੱਕ ਬਹੁਤ ਵੱਡਾ ਐਗਜ਼ਾਮ ਬਣਾ ਲਿੱਤਾ ਗਿਆ।
ਜੀ, ਜੀ। ਜੀ।
ਨੋ ਡਾਊਟ ਹੈਗਾ ਵੀ ਇੱਕ ਬੜੇ ਸਟੈਂਡਰਡ ਦਾ ਐਗਜ਼ਾਮ ਹੈ। ਦੇਖੋ, ਇਸ ਤੋਂ ਬਾਅਦ ਬੱਚਾ ਜਿਹੜਾ ਹੈਗਾ ਕਲੀਅਰ ਕਰਕੇ ਮੈਡੀਕਲ ਕਾਲਜ ਦੇ ਅੰਦਰ ਜਾਂਦਾ, ਉਹ Doctor ਬਣਦਾ ਹੈ ਤੇ ਉਹਦੇ ਜਾਣ ਦੇ ਲਈ ਰਸਤਾ ਇਹੀ ਹੈ Neet ਦਾ ਹੈਗਾ। ਹੁਣ ਦੇਖੋ, ਤੁਸੀਂ ਕੁਐਸਚਨ ਕੀਤਾ ਕਿ ਅਸੀਂ ਕੁਝ ਨਵਾਂ ਨਵਾਂ ਜੋ ਇਹ ਹੈ ਕਿ ਹੁਣ ਅਸੀਂ ਜੋ ਨਵਾਂ ਇੰਟਰੋਡਿਊਸ ਕਰਨ ਲੱਗੇ ਹਾਂ ਉਹ ਇਹ ਹੈਗਾ ਜੀ ਕਿ ਹੁਣ ਦੇਖੋ, ਜਿਵੇਂ ਅਪਰੋਕਸੀਮੇਟਲੀ ਤੇਈ ਚੌਵੀ ਲੱਖ ਸਟੂਡੈਂਟਸ ਅਪੀਅਰ ਹੁੰਦੇ ਨੇ Neet ਦੇ ਅੰਦਰ।
ਜੀ। ਜੀ ਜੀ ਜੀ
ਔਰ ਜੇ ਦੇਖਿਆ ਜਾਵੇ, ਜਿਹੜੇ ਸੀਟਸ ਦੇਖਿਆ ਜਾਣ, ਉਹ ਅ, ਅ, ਜਿਹੜੀਆਂ ਹੈਗੇ ਅਪਰੋਕਸੀਮੇਟਲੀ ਇੱਕ ਲੱਖ ਪੰਦਰਾਂ ਹਜ਼ਾਰ ਹੈ।
ਮਤਲਬ ਚੌਵੀ ਲੱਖ ਚੋਂ ਇੱਕ ਲੱਖ ਸਮਥਿੰਗ ਮਤਲਬ ਸੀਟਸ?
ਜੀ ਜੀ only only one lakh fifteen sixteen thousand seats are there in the M B B S course.
ਪਰ ਰੈਸਟ ਆਫ the students ਦਾ ਕੀ ਮਤਲਬ ਸਰ ਬਣਦਾ ਹੈ?
ਜੀ, ਉਹ ਉਸੇ ਚੀਜ਼ ਨੂੰ ਲੈ ਕੇ ਮਾਮੂਨ ਸਾਹਿਬ, ਫਿਰ ਅਸੀਂ ਕੁਝ ਇਸ ਸਾਲ ਪ੍ਰੋਗਰਾਮ ਬਣਾਇਆ ਆਪਣਾ in collaboration with Omega Tutorial, in collaboration with Umecan immigration coaching institute ਹੈ ਮਾਲੇਰਕੋਟਲਾ ਦੇ ਅੰਦਰ, ਬਹੁਤ ਪੁਰਾਣਾ, ਰਿਨਾਊਂਡ।
ਜੀ okay
ਉਹਨਾਂ ਦੇ ਅਸੀਂ ਇੱਕ ਅ, ਜਿਹੜਾ ਹੈਗਾ ਕੋਲੈਬੋਰੇਸ਼ਨ ਦੇ ਨਾਲ ਇੱਕ ਵੈਂਚਰ ਨਵਾਂ ਸਟਾਰਟ ਕਰਨ ਲੱਗੇ ਆ ਕਿ ਉਹਦੇ ਵਿੱਚ ਅਸੀਂ Mbbs ਦੇ ਲਈ ਕੰਮ ਕਰਨ ਲੱਗੇ ਆ।
ਓਕੇ
ਜਿਹੜੇ ਬੱਚਿਆਂ ਨੂੰ ਇੱਥੇ ਐਡਮਿਸ਼ਨ ਨਹੀਂ ਮਿਲਦੀ ਅਕੋਰਡਿੰਗਲੀ ਆਪਣੀ ਮੈਰਿਟ ਦੇ ਅਕੋਰਡਿੰਗਲੀ, ਮੈਰਿਟ ਬਹੁਤ ਹਾਈ ਜਾਂਦੀ ਹੈ, ਪਰ ਬੱਚੇ ਦਾ ਸ਼ੌਕ ਹੁੰਦਾ ਕਿ ਮੈਂ Doctor ਬਣਨਾ ਹੈ, ਪੇਰੈਂਟਸ ਦਾ ਸ਼ੌਕ ਹੈ ਕਿ Doctor ਬਣਾਉਣਾ ਹੈ, ਤੇ ਉਹਨਾਂ ਬੱਚਿਆਂ ਦੇ ਲਈ ਫਿਰ ਅਸੀਂ ਨਾ ਮਤਲਬ ਫੋਰਨ ਦਾ ਕੁਝ ਕਨਸੈਪਟ ਲੈ ਕੇ ਆ ਰਹੇ ਹਾਂ Mbbs ਦੇ ਲਈ ਫੋਰਨ ਦੇ ਅੰਦਰ।
ਜੀ। ਜੀ ਜੀ ਓਕੇ ਓਕੇ ਸਰ, ਇਹਦੇ ਵਿੱਚ ਕਿਹੜੇ ਕਿਹੜੇ ਕੰਟਰੀਜ਼ ਹੈ ਜਿਨ੍ਹਾਂ ਦੇ ਵਿੱਚ ਡੀਲ ਕਰੋਗੇ ਤੁਸੀਂ?
ਦੇਖੋ, ਫਸਟ ਆਫ ਆਲ ਤਾਂ ਕਿ ਅਸੀਂ ਜਿਹੜਾ ਹੈਗਾ ਅ, ਜਿਹੜਾ ਹੈਗਾ ਜਿਵੇਂ ਰਸ਼ੀਆ ਹੋ ਗਿਆ, ਇਸ ਤੋਂ ਇਲਾਵਾ ਈਰਾਨ ਹੋ ਗਿਆ, ਕਿਰਗਿਸਤਾਨ ਹੋ ਗਿਆ, ਕਜ਼ਾਕਿਸਤਾਨ ਹੋ ਗਿਆ, ਉਜ਼ਬੇਕਿਸਤਾਨ ਹੋ ਗਿਆ, ਇਜਿਪਟ ਹੋ ਗਿਆ।
ਜੀ
ਸੁਣ ਕੇ ਸ਼ਾਇਦ ਥੋੜੇ ਨਾਮ ਲੱਗਣਗੇ। ਇਜਿਪਟ ਹੋ ਗਿਆ, ਇਜਿਪਟ ਤੋਂ ਇਲਾਵਾ ਨੇਪਾਲ ਹੋ ਗਿਆ, ਨੇਪਾਲ ਤੋਂ ਇਲਾਵਾ Armenia ਹੋ ਗਿਆ, ਜੀਓਰਜੀਆ ਹੋ ਗਿਆ, ਐਂਡ ਇਸ ਤੋਂ ਇਲਾਵਾ ਇਨ ਐਡੀਸ਼ਨ ਟੂ this Bangladesh ਹੋ ਗਿਆ।
ਜੀ
ਅਸੀਂ ਜਿਹੜਾ ਹੈਗਾ ਸਪੈਸ਼ਲੀ ਜਿਹੜਾ ਸਾਡਾ ਨਾ Armenia ਔਰ ਜਾਰਜੀਆ ਦਾ ਜਿਹੜਾ ਹੈਗਾ, ਇਹ ਅਸੀਂ ਡਾਇਰੈਕਟ ਜਿਹੜੇ ਹੈਗੇ ਐਮਓਯੂ ਸਾਈਨ ਕੀਤੇ ਨੇ ਯੂਨੀਵਰਸਿਟੀਜ਼ ਦੇ ਨਾਲ। ਇਵਨ ਬਾਕੀ ਕੰਟਰੀਜ਼ ਦੇ ਵਿੱਚ ਵੀ ਡਾਇਰੈਕਟ ਸਾਡੇ ਐਮਓਯੂਜ਼ ਹੈਗੇ ਨੇ ਕਿ ਡਾਇਰੈਕਟ ਸਾਡੇ ਉੱਥੇ ਆਫਿਸ ਹੈਗੇ ਨੇ, ਉਹਨਾਂ ਨਾਲ ਅਸੀਂ ਉਹ ਡੀਲ ਕਰਕੇ ਇਹ ਕੰਮ ਸ਼ੁਰੂ ਕਰਾਂਗੇ ਜੀ।
ਸਰ ਸਾਹਿਬ, ਇੱਥੇ ਮੇਰਾ ਇੱਕ ਕੁਐਸਚਨ ਹੈ, ਅਹ, ਤੁਸੀਂ ਸਾਇੰਸ ਫੀਲਡ ਦੇ ਨਾਲ ਜੁੜੇ ਹੋਏ ਹੋ, ਯੂਮੀਕੈਨ ਜੁੜਿਆ ਹੋਇਆ ਇਮੀਗ੍ਰੇਸ਼ਨ ਦੇ ਨਾਲ।
ਜੀ। ਜੀ।
ਇਹ ਕੋਲੈਬੋਰੇਸ਼ਨ ਮਤਲਬ ਇੱਕ ਬੜਾ ਦੇਖ ਕੇ ਸੋਚ ਸਮਝ ਕੇ ਕੀਤੀ ਗਈ ਹੈ ਕਿ ਸਾਇੰਸ ਔਰ ਇਮੀਗ੍ਰੇਸ਼ਨ ਦਾ ਸੁਮੇਲ?
ਬਿਲਕੁਲ, ਦੇਖੋ ਦੇਖੋ ਜਦ ਕੋਈ ਕੰਮ ਕਰਨਾ ਹੁੰਦਾ ਤਾਂ ਉਹਦੇ ਪਿੱਛੇ ਕੁਛ ਨਾ ਕੁਛ ਰਿਸਰਚ ਤਾਂ ਹੁੰਦੀ ਹੈ।
ਜੀ
ਹੁਣ ਇਮੀਗ੍ਰੇਸ਼ਨ ਦਾ ਕੰਮ ਹੈ, ਇਹ ਯੂਮੀਨ ਕੈ ਯੂਮੀਕੈਨ ਜਿਹੜੇ ਹੈਗੇ ਕਾਫੀ ਦੇਰ ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੇ ਹੋਏ ਨੇ।
ਜੀ
ਦੇਖੋ, ਜਦ ਬੱਚਾ ਸਟੱਡੀਜ਼ ਦੇ ਲਈ ਫੋਰਨ ਜਾਂਦਾ ਹੈ, ਇਹਨਾਂ ਨੂੰ ਪਤਾ ਕਿ ਉਹਦੇ ਕੀ ਡਾਊਟਸ ਹੈ, ਕੀ ਪ੍ਰੋਬਲਮਸ ਹੈ ਉਹਨੂੰ ਆਉਂਦੀਆਂ ਨੇ, ਉਹ ਬੱਚਾ ਕੀ ਚੀਜ਼ਾਂ ਨੂੰ ਫੇਸ ਕਰਦਾ ਹੈ। ਤੇ ਮੈਨੂੰ ਐਜੂਕੇਸ਼ਨ ਦੇ ਨਾਲ ਪਤਾ ਹੈ ਵੀ ਕਿਹੜੇ ਬੱਚੇ ਨੂੰ ਕਿੱਦਾਂ ਗਾਈਡ ਕਰਨਾ ਹੈ Mbbs ਦੇ ਲਈ ਜਾਂ ਕਿਹੜੇ ਬੱਚੇ ਨੂੰ ਰਿਕਮੈਂਡ ਕਰੋ ਉਹਦੀ ਕਾਉਂਸਲਿੰਗ ਕਰਕੇ, ਬੇਟਾ ਤੁਸੀਂ ਤੁਹਾਨੂੰ ਜਾਣਾ ਚਾਹੀਦਾ ਹੈ। ਸੋ ਇਸੇ ਕਰਕੇ ਇਹ ਜਿਹੜਾ ਇੱਕ ਸੋਚਿਆ ਸਮਝਿਆ ਹੋਇਆ ਡਿਸੀਜਨ ਹੈ, ਜਿਹੜਾ ਕਿ ਕਾਫੀ ਪਲੈਨਿੰਗ ਤੋਂ ਬਾਅਦ ਇਹ ਲਿੱਤਾ ਗਿਆ ਕਿ one expert is from the science line and another expert is from the immigration section.
Okay, ਔਰ ਸਰ, ਇੱਥੇ ਇੱਕ ਗੱਲ ਹੋਰ ਦੱਸੋ ਮੈਨੂੰ ਕਿ ਅ, ਤੁਸੀਂ ਕਿਹਾ ਕਿ ਚੌਵੀ ਲੱਖ ਬੱਚਾ ਅਪੀਅਰ ਹੁੰਦਾ ਹੈ।
ਜੀ।
ਉਹ ਚੌਵੀ ਲੱਖ ਦੇ ਵਿੱਚੋਂ ਇੱਕ ਲੱਖ ਇੱਕ ਲੱਖ ਸਮਥਿੰਗ ਤੁਸੀਂ ਕਿਹਾ ਕਿ ਸੀਟਸ ਹੁੰਦੀਆਂ।
ਜੀ। ਹੂੰ।
ਰੈਸਟ ਆਫ the students ਜਿਹੜੇ ਉਹ ਫਿਰ ਫੋਰਨ ਹੀ ਦੇਖਦਾ ਹੋਊ ਜਾਂ ਪ੍ਰਾਈਵੇਟ ਕਾਲਜਸ ਜਾਂ ਕੀ ਕਰਦੇ ਨੇ, ਮਤਲਬ ਉਹ ਉਹਨਾਂ ਵਾਸਤੇ ਕੀ ਆਪਸ਼ਨ ਹੈ ਜੋ ਬੱਚੇ ਰਹਿ ਗਏ?
ਦੇਖੋ ਮਾਮੂਨ ਸਾਹਿਬ, ਇੱਥੇ ਰੈਸਟ ਆਫ ਦਾ ਜਿਹੜੇ ਸਟੂਡੈਂਟਸ ਹੈ, ਠੀਕ ਹੈ, ਕੁਝ ਸਟੂਡੈਂਟਸ ਹੁੰਦੇ ਨੇ ਫੋਰਨ ਦੇ ਬਾਰੇ ਦੇਖਦੇ ਨੇ, ਜਿਨ੍ਹਾਂ ਦਾ ਆਲਰੇਡੀ ਕੋਈ ਨਾ ਕੋਈ ਬ੍ਰਦਰ ਸਿਸਟਰ ਜਾਂ ਫੈਮਿਲੀ ਰਿਲੇਸ਼ਨ ਦੇ ਵਿੱਚੋਂ ਕੋਈ ਕਰਕੇ ਆਇਆ। ਨੋ ਡਾਊਟ ਇੱਥੇ ਮਾਲੇਰਕੋਟਲਾ 'ਚ ਕਾਫੀ ਬੱਚੇ ਨੇ।
ਅ, ਜਿਹੜੇ ਬਾਹਰੋਂ ਕਰਕੇ ਆਏ ਨੇ M B B S, but ਜ਼ਿਆਦਾਤਰ ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ ਕਿ ਅਸੀਂ ਅਗਰ M B B S ਕਰਨੀ ਹੈ ਸਾਡੀ ਮਾਲੇਰਕੋਟਲਾ ਤੋਂ ਅ, ਦੇ ਵਿੱਚ ਰਹਿੰਦੇ ਹੋਏ, ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਸਾਡੀ ਅਗਰ ਇੰਡੀਆ ਦੇ ਅੰਦਰ ਐਡਮਿਸ਼ਨ ਨਹੀਂ ਹੋ ਰਹੀ ਤਾਂ ਅਸੀਂ ਹੋਰ ਕਿਤੇ ਵੀ ਜਾ ਸਕਦੇ ਹਾਂ, ਡਿਫਰੈਂਟ ਕੰਟਰੀਜ਼, ਜਿਵੇਂ ਦੱਸਿਆ ਮੈਂ ਆਲਰੇਡੀ, Armenia, ਜਾਰਜੀਆ, ਬੰਗਲਾਦੇਸ਼, ਨੇਪਾਲ, ਈਰਾਨ, ਇਹ ਕੰਟਰੀਜ਼। ਤੇ ਇਹੀ ਚੀਜ਼ ਤਾਂ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਬੱਚਾ ਹੈਗਾ ਉੱਥੇ ਜਾਵੇ ਔਰ ਉਹਦਾ ਜਿਹੜਾ ਖਰਚਾ, ਤੁਹਾਨੂੰ ਜੇ ਮੈਂ ਖਰਚੇ ਦੀ ਗੱਲ ਕਰਾਂ, ਮੇਰੇ ਖਿਆਲ 'ਚ ਤੁਹਾਨੂੰ ਸਾਡੇ
ਜੀ ਨੈਕਸਟ ਨੈਕਸਟ ਕੁਐਸਚਨ ਮੇਰਾ ਸਰ ਇਹ ਖਰਚੇ ਦਾ ਹੀ ਸੀਗਾ ਕਿ ਇੰਡੀਆ ਦੇ ਵਿੱਚ ਔਰ ਅਬਰੋਡ ਦੇ ਵਿੱਚ ਅਗਰ ਮੈਂ ਕੰਪੈਰੀਜ਼ਨ ਕਰਾਂ ਫੀਸ ਦਾ, ਤਾਂ ਕਿੰਨਾ ਕੁ ਵੇਰੀਏਸ਼ਨ ਹੁੰਦਾ ਸਰ?
ਜੀ। ਜੀ। ਦੇਖੋ, ਵੇਰੀਏਸ਼ਨ ਬਹੁਤ ਜ਼ਿਆਦਾ ਹੈ। ਇੰਡੀਆ ਦੇ ਅੰਦਰ ਪਹਿਲੀ ਗੱਲ ਤਾਂ ਜਿਹੜੀ ਸਾਡੀ ਮੈਰਿਟ ਹੈ, ਬਹੁਤ ਹਾਈ ਚਲੀ ਜਾਂਦੀ ਹੈ, ਬਹੁਤ ਹਾਈ ਜਾਂਦੀ ਹੈ ਮੈਰਿਟ।
ਜੀ।
ਮਤਲਬ ਜੇ ਤੁਸੀਂ ਆਪਾਂ ਗੱਲ ਕਰਦੇ ਕਿ ਇੱਕ ਲੱਖ ਪੰਦਰਾਂ ਹਜ਼ਾਰ ਸੀਟਸ ਹੈਗੀਆਂ ਨੇ, ਉਹਦੇ ਵਿੱਚੋਂ ਅਪਰੋਕਸੀਮੇਟਲੀ ਪੈਂਤੀ ਟੂ ਚਾਲੀ ਹਜ਼ਾਰ ਜਿਹੜੇ ਪ੍ਰਾਈਵੇਟ ਗਵਰਨਮੈਂਟ ਕਾਲਜਸ ਨੇ, ਸੌਰੀ, ਜਿਹੜੀਆਂ ਸੀਟਸ ਉਹ ਗਵਰਨਮੈਂਟ ਕਾਲਜ ਦੇ ਅੰਦਰ, ਰੈਸਟ ਆਫ ਇਨ ਦਾ ਜਿਹੜਾ ਹੈਗਾ ਪ੍ਰਾਈਵੇਟ ਕਾਲਜਸ।
ਪ੍ਰਾਈਵੇਟ।
ਦੇਖੋ, ਨੋ ਡਾਊਟ ਜਿਹੜੇ ਮੈਰਿਟ ਹੋਲਡਰਸ ਹੁੰਦੇ ਨੇ, ਪੋਜੀਸ਼ਨ ਹੋਲਡਰ, ਉਹ ਗਵਰਨਮੈਂਟ ਕਾਲਜ 'ਚ ਚਲੇ ਜਾਂਦੇ ਨੇ, ਉਥੇ ਠੀਕ ਹੈ, ਰੀਜ਼ਨੇਬਲ ਫੀ ਹੁੰਦੀ ਹੈਗੀ ਹੈ। ਬਟ ਜਿਹੜੇ ਬਾਕੀ ਬੱਚੇ ਨੇ, ਆਪਾਂ ਕਹਿ ਲਈਏ ਈਵਨ ਜਿਨ੍ਹਾਂ ਦੇ ਮਾਰਕਸ ਪੰਜ ਹਜ਼ਾਰ ਤੋਂ ਵੀ ਉੱਪਰ ਹੈਗੇ ਨੇ, ਪੰਜ ਹਜ਼ਾਰ ਪਲੱਸ ਹੈ, ਉਹ ਫਿਰ ਪ੍ਰਾਈਵੇਟ ਸੈਕਟਰ 'ਚ ਜਾਂਦੇ ਨੇ, ਕਿਉਂਕਿ ਗਵਰਨਮੈਂਟ ਸੈਕਟਰ ਤਾਂ ਛੇ ਸੌ ਪੰਜਾਹ ਪਲੱਸ ਵਾਲੇ ਨਿਕਲ ਗਏ।
ਜੀ ਓਕੇ
ਛੇ ਸੌ ਪੰਜਾਹ ਆਊਟ ਆਫ ਸੱਤ ਸੌ ਵੀਹ, ਸੱਤ ਸੌ ਵੀਹ, ਸੱਤ ਸੌ ਵੀਹ ਦੇ ਵਿੱਚੋਂ ਜਿਨ੍ਹਾਂ ਦੇ ਸਾਢੇ ਛੇ ਸੌ, ਉਹ ਤਾਂ ਗਵਰਨਮੈਂਟ 'ਚ ਨਿਕਲ ਗਏ। ਜਿਹੜੇ ਉਸ ਤੋਂ ਬਾਅਦ ਦੇਖੋ ਸਾਢੇ ਛੇ ਸੌ ਹੈ, ਛੇ ਸੌ ਹੈ, ਪੰਜ ਸੌ ਹੈ, ਸਾਢੇ ਪੰਜ ਸੌ ਹੈ, ਉਹਨਾਂ ਲਈ ਬਚਦਾ ਪ੍ਰਾਈਵੇਟ। ਉਹ ਪ੍ਰਾਈਵੇਟ ਦਾ ਜਿਹੜਾ ਖਰਚਾ ਉਹ ਇੱਥੇ ਕਾਫੀ ਜ਼ਿਆਦਾ ਹੈ। ਉਹ ਜੇ ਆਪਾਂ ਅ, ਅ, ਦੇਖੀਏ ਮੈਰਿਟ ਦੇ ਹਿਸਾਬ ਨਾਲ ਵੀ ਜਿਨ੍ਹਾਂ ਦੇ ਪਰਸੈਂਟੇਜ ਅੱਛੀ ਹੈਗੀ ਹੈ, ਜਿਨ੍ਹਾਂ ਦੇ ਮਾਰਕਸ ਸਾਢੇ ਪੰਜ ਸੌ ਤੋਂ ਜ਼ਿਆਦਾ ਨੇ, ਉਹਨਾਂ ਦਾ ਖਰਚਾ ਵੀ ਮਿਨੀਮਮ ਪਚਵੰਜਾ ਲੈਕਸ ਮਿਨੀਮਮ ਸਟਾਰਟਿੰਗ ਹੁੰਦੀ ਹੈ। ਜਿਹੜਾ ਬੱਚਾ ਉਸ ਤੋਂ ਨੀਚੇ ਆ ਜਾਓ ਫਿਰ ਚਾਰ ਸੌ ਹੈ, ਤਿੰਨ ਸੌ ਹੈ, ਈਵਨ ਦੋ ਸੌ ਹੈ, ਉਹਦੇ ਲਈ ਤਾਂ ਇੱਥੇ ਜਿਹੜਾ ਖਰਚਾ ਸਰ ਫਿਰ ਇੱਕ ਕਰੋੜ, ਇੱਕ ਸੀ ਆਰ ਪਲੱਸ ਚਲਾ ਜਾਂਦਾ, ਇੱਕ ਕਰੋੜ ਪਲੱਸ, ਸਵਾ ਡੇਢ ਕਰੋੜ ਵੀ ਕਹਿ ਸਕਦੇ ਹੋ।
ਜੀ
ਤੇ ਜੇ ਤੁਸੀਂ ਗੱਲ ਕਰੀਏ ਹੁਣ ਆਪਾਂ ਫੋਰਨ ਦੀ, ਜਿਹੜੇ ਕੰਟਰੀਜ਼ ਨੇ, ਇਹਨਾਂ ਦੇ ਅੰਦਰ ਜਿਹੜੀਆਂ ਸਾਡੇ ਕੋਲ ਹੈਗੇ ਨੇ ਕੰਟਰੀਜ਼ ਦਾ ਸਾਡੇ ਕੋਲ ਹੈ M B B S ਦਾ ਸਾਡੇ ਕੋਲ ਜਿਹੜਾ ਕੋਟਾ ਹੈ, ਉਹਦੇ ਅੰਦਰ you Can't imagine ਕਿ ਸਾਡੇ ਕੋਲ ਅਸੀਂ ਸਤਾਰਾਂ ਲੈਕਸ, ਸਤਾਰਾਂ ਸਤਾਰਾਂ ਲੱਖ ਤੋਂ ਅਸੀਂ ਪੈਕੇਜ ਦੇਣ ਲੱਗਿਆ full year, sorry, full course,
ਜਸਟ total course ਸਤਾਰਾਂ ਲੱਖ, ਜਿਹਦਾ ਕੰਪੈਰੀਜ਼ਨ ਅਗਰ ਆਪਾਂ ਇੰਡੀਆ 'ਚ ਕਰੀਏ, ਤੁਸੀਂ ਇੱਕ ਕਰੋੜ ਕਹਿ ਰਹੇ ਹੋ, ਪੰਜਾਹ ਲੱਖ ਕਹਿ ਰਹੇ ਹੋ, ਪਚਵੰਜਾ ਕਹਿ ਰਹੇ ਹੋ, ਉਹੀ ਕੋਰਸ ਸਤਾਰਾਂ ਲੱਖ।
total course ਛੇ ਸਾਲ ਦਾ। ਉਹ ਸਤਾਰਾਂ ਲੱਖ ਦੇ ਵਿੱਚ, ਔਰ ਸਤਾਰਾਂ ਲੱਖ ਤੋਂ ਲੈ ਕੇ up to fifty five sixty lakhs, it depends upon the country.
Okay ਜੀ ਜੀ
ਮਤਲਬ ਸਾਡੇ ਕੋਲ ਅਠਾਰਾਂ ਲੱਖ ਰੁਪਏ ਵਾਲਾ ਪੈਕੇਜ ਹੈ। ਔਰ ਉਹ ਜੇ ਤੁਹਾਨੂੰ ਉਹ ਜਿਹੜੇ ਮੈਡੀਕਲ ਇੰਸਟੀਟਿਊਸ਼ਨਸ ਹੈ ਫੋਰਨ ਦੇ ਅੰਦਰ, ਵੈਦਰ it is Iran ਹੈਗਾ ਜਾਂ ਬਾਕੀ ਕੰਟਰੀਜ਼ ਹੈਗੇ ਨੇ, ਤਾਂ ਉਹਨਾਂ ਦਾ ਜਿਹੜਾ ਸਟੈਂਡਰਡ ਹੈ ਨਾ, ਜੇ ਸਟੈਂਡਰਡ ਦੀ ਗੱਲ ਕਰੋ ਤਾਂ ਸਟੈਂਡਰਡ ਮੇਰੇ ਖਿਆਲ 'ਚ ਉਹ ਇੰਡੀਆ ਦੇ ਨਾਲ ਜੇ ਕੰਪੇਅਰ ਕਰੋ, ਬਹੁਤ ਬਹੁਤ ਅੱਛਾ ਹੋਏਗਾ।
ਜੀ
ਬਾਕੀ ਉਹਨਾਂ ਦੇ ਜਿਹੜੇ ਮੋਸਟ ਆਫ the institutions ਹੈ, ਹੁਣ ਤੁਸੀਂ ਇਹ ਦੱਸੋ ਮੈਨੂੰ, ਮੈਂ ਤੁਹਾਡੇ ਨਾਲ ਗੱਲ ਕੁਐਸਚਨ ਕਰੂੰਗਾ ਤੁਹਾਨੂੰ ਮੈਂ, ਕਿ ਇੰਡੀਆ ਦੇ ਅੰਦਰ ਤੁਸੀਂ ਬੈਸਟ ਇੰਸਟੀਟਿਊਸ਼ਨ ਕਿਹਨੂੰ ਮੰਨਦੇ ਹੋ ਮੈਡੀਕਲ ਦੇ ਅੰਦਰ?
ਜੀ।
ਮੇਰੇ ਖਿਆਲ ਚ ਏਮਸ ਕਹੇਗਾ ਹਰ ਬੰਦਾ।
ਏਮਸ, ਏਮਸ।
ਹੁਣ ਇਹ ਜਿਹੜੇ ਫੋਰਨ ਦੇ ਅੰਦਰ ਇੰਸਟੀਟਿਊਸ਼ਨਸ ਹੈ ਨਾ, ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਜਿੱਥੇ ਖਰਚਾ ਇੰਨਾ ਘੱਟ ਹੈਗਾ, ਮੈਂ ਅਠਾਰਾਂ ਉੱਨੀ ਤੋਂ ਸਟਾਰਟ ਕਰ ਰਿਹਾ, ਅਪ ਟੂ ਉਹ ਪੰਜਾਹ ਪਲੱਸ ਜਾ ਰਿਹਾ ਹੈ, ਤੇ ਇਹਨਾਂ ਦੇ ਅੰਦਰ ਇਦਾਂ ਦੇ ਇੰਸਟੀਟਿਊਸ਼ਨਸ ਵੀ ਹੈਗੇ ਜਿਨ੍ਹਾਂ ਦਾ ਸਟੈਂਡਰਡ ਏਮਸ ਨਾਲੋਂ ਵੀ ਜ਼ਿਆਦਾ ਹੈਗਾ।
ਜੀ ਜੀ ਹੂੰ ਅੱਛਾ, ਕੰਪੈਰੀਟਿਵਲੀ ਫੀਸ ਬਹੁਤ ਘੱਟ ਹੈ ਤੇ ਸਟੈਂਡਰਡ ਬਹੁਤ ਅਪ ਹੈ
ਫੀਸ ਬਹੁਤ ਘੱਟ ਹੈ, ਸਟੈਂਡਰਡ ਬਹੁਤ ਅਪ ਹੈ।
ਔਰ ਇੱਕ ਜਿਹੜੀ ਸਟੱਡੀ ਫੋਰਨ ਦੀ ਹੈ। ਸਰ, ਇਹਦੇ 'ਚ ਇੱਕ ਕੁਐਸਚਨ ਮੇਰੇ ਅ, ਮਤਲਬ ਦਿਮਾਗ ਦੇ ਵਿੱਚ ਆ ਰਿਹਾ ਹੈ।
ਸਟੱਡੀ ਫੋਰਨ ਦੀ ਹੈ।
ਤੁਸੀਂ ਇੱਕ ਚੀਜ਼ ਦੱਸੋ ਕਿ ਇਹਦੇ 'ਚ ਕੋਈ ਮਿਨੀਮਮ ਮਾਰਕਸ ਵੀ ਲੈਣੇ ਪੈਂਦੇ ਆ Neet ਦੇ ਵਿੱਚੋਂ? ਅਗਰ ਫੋਰਨ ਦੇ ਵਿੱਚ ਜਾ ਕੇ ਕਿਸੇ ਵੀ ਕਾਲਜ ਦੇ ਵਿੱਚ ਬੰਦੇ ਨੇ ਐਡਮਿਸ਼ਨ ਲੈਣੀ ਹੈ, Mbbs ਕਰਨੀ ਹੈ, Neet ਦੇ ਵਿੱਚੋਂ ਮਿਨੀਮਮ ਮਾਰਕਸ ਕੋਈ ਐਲੀਜੀਬਿਲਟੀ ਕ੍ਰਾਈਟੇਰੀਆ ਹੈ?
ਜੀ। ਹਾਂ, ਬਿਲਕੁਲ। ਦੇਖੋ, ਉਹਦੇ ਲਈ ਉਹਨੂੰ ਕੁਆਲੀਫਾਈਂਗ ਮਾਰਕਸ ਕਹਿੰਦੇ ਆ ਅਸੀਂ।
ਜੀ
ਕੁਆਲੀਫਾਈਂਗ ਮਾਰਕਸ ਉਹ ਵੇਰੀ ਕਰਦਾ ਈਅਰ ਟੂ ਈਅਰ, ਜਿਵੇਂ ਨਾ ਹਰ ਸਾਲ ਪੇਪਰ ਹੁੰਦਾ ਹੈ, ਪੇਪਰ ਦੀ ਮੈਰਿਟ ਕਿੱਦਾਂ ਦੀ ਬਣਦੀ ਹੈ, ਉਹ 'ਚ ਕੱਟ ਆਫ ਕੀ ਰਹਿੰਦੀ ਹੈ, ਉਹਦੇ ਅਕੋਰਡਿੰਗਲੀ ਉਹ ਵੇਰੀ ਕਰਦਾ ਹੈ।
ਜੀ
ਜਿਵੇਂ ਇਸ ਵਾਰ ਜੋ ਐਕਸਪੈਕਟਡ ਹੈ ਕਿ ਫॉर ਜਨਰਲ ਕੈਟਾਗਰੀ ਉਹ ਜਿਹੜੇ ਕੁਆਲੀਫਾਈਂਗ ਮਾਰਕਸ ਹੈ, ਉਹ I think ਕਿ ਇੱਕ ਸੌ ਪੱਚੀ ਤੋਂ ਲੈ ਕੇ ਇੱਕ ਸੌ ਪੈਂਤੀ ਦੇ, ਦੇਖੋ, ਐਕਸਪੈਕਟਡ ਹੈ because result ਹੈ ਡਿਕਲੇਅਰ ਹੋਣਾ ਹੈ।
ਜੀ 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 ਜੀ
ਇੱਕ ਸੌ ਪੱਚੀ ਤੋਂ ਲੈ ਕੇ ਇੱਕ ਸੌ ਪੈਂਤੀ ਦੇ ਵਿੱਚ ਰਹਿਣ ਦੀ ਉਮੀਦ ਹੈ। ਬਾਕੀ ਜਿਹੜੀਆਂ ਰਿਜ਼ਰਵ ਕੈਟਾਗਰੀਜ਼ ਹੈ, O B C ਹੈ, S T ਹੈ, S C ਹੈ, ਉਹਨਾਂ ਲਈ ਹੈ ਇੱਕ ਸੌ ਪੰਦਰਾਂ ਤੋਂ ਲੈ ਕੇ ਇੱਕ ਸੌ ਪੱਚੀ। ਇਹਨਾਂ ਨੂੰ ਇੰਨੇ ਮਾਰਕਸ ਲੈ ਕੇ ਐਗਜ਼ਾਮ ਨੂੰ ਕੁਆਲੀਫਾਈ ਕਰਨਾ ਜ਼ਰੂਰੀ ਹੈ ਅਗਰ ਤੁਸੀਂ ਬਾਹਰ ਵੀ ਜਾਣਾ ਚਾਹੁੰਦੇ ਹੋ ਐਡਮਿਸ਼ਨ ਦੇ ਲਈ, Mbbs ਦੇ ਲਈ।
ਓਕੇ ਜੀ ਜੀ ਅੱਛਾ ਸਰ, ਤੁਸੀਂ ਤਾਂ ਬਹੁਤ ਦੇਰ ਤੋਂ ਅ, ਮਤਲਬ ਇਸ ਲਾਈਨ ਦੇ ਨਾਲ ਜੁੜੇ ਹੋਏ ਹੋ। ਕਿੰਨੇ ਕੁ ਸਟੂਡੈਂਟ ਤੁਹਾਡੇ ਆਪਣੇ ਸਟੂਡੈਂਟ ਐਸੇ ਹੈਗੇ ਜਿਹੜੇ ਫੋਰਨ ਤੋਂ ਪੜ੍ਹ ਕੇ ਆਏ ਹੈ ਔਰ ਸੈਟੀਸਫਾਈਡ ਹੈ, ਪ੍ਰੈਕਟਿਸ ਕਰ ਰਹੇ ਹੈ? ਐਸੇ ਹੈ ਕੁਝ ਬੱਚੇ?
ਜੀ, ਕਾਫੀ ਬੱਚੇ ਨੇ। ਦੇਖੋ, ਮੈਂ as I told you in the beginning ਕਿ ਮੇਰੇ ਪੰਤਾਲੀ, ਇਹ ਪੰਤਾਲੀ ਬੱਚੇ ਮੈਂ ਉਹ ਕਹਿ ਰਿਹਾ ਜਿਨ੍ਹਾਂ ਨੇ Mbbs ਇੰਡੀਆ ਤੋਂ ਕੀਤੀ ਹੈ, ਜਿਨ੍ਹਾਂ ਨੇ ਆਪਣਾ ਜੋ ਵੀ ਟਾਈਮ ਟੂ ਟਾਈਮ ਨਾਮ ਚੇਂਜ ਹੁੰਦਾ ਰਿਹਾ ਹੈ, ਪੀਪੀਐਮਟੀ ਨਾ, ਫਿਰ ਉਹ ਸੀਬੀਐਸਈ ਦਾ ਹੋ ਗਿਆ, Neet ਹੋ ਗਿਆ, ਜਿਨ੍ਹਾਂ ਨੇ ਇਹ ਐਗਜ਼ਾਮ ਕੁਆਲੀਫਾਈ ਕੀਤਾ ਤੇ ਉਹਦੇ ਥਰੂ ਐਡਮਿਸ਼ਨ ਲੈਤੀ ਇੰਡੀਆ ਦੇ ਅੰਦਰ।
ਓਕੇ ਜੀ
ਇਸ ਤੋਂ ਇਲਾਵਾ ਕਾਫੀ ਮੇਰੇ ਆਪਣੇ ਸਟੂਡੈਂਟਸ ਹੈ ਜਿਹੜੇ ਮੇਰੇ ਇਨ ਟੱਚ ਦੇ ਵਿੱਚ ਹੈ ਔਰ ਉਹ ਮਾਲੇਰਕੋਟਲਾ ਦੇ ਅੰਦਰ ਜਾਂ ਇਵਨ ਗਵਰਨਮੈਂਟ ਜੌਬਸ ਦੇ ਅੰਦਰ ਆਪਣੀ ਪ੍ਰੈਕਟਿਸ ਵੀ ਕਰ ਰਹੇ ਨੇ।
ਜੀ
ਮਾਲੇਰਕੋਟਲਾ ਦੇ ਅੰਦਰ ਆਲੇ ਦੁਆਲੇ ਅਰਾਊਂਡ ਦਾ ਜਿਹੜਾ ਹੈਗਾ ਉਹ ਗਵਰਨਮੈਂਟ ਜੌਬ ਸੈਕਟਰਸ ਦੇ ਵਿੱਚ ਵੀ ਹੈਗੇ ਨੇ, ਗਵਰਨਮੈਂਟ ਹਸਪੀਟਲ ਦੇ ਅੰਦਰ, ਸਿਵਲ ਹਸਪੀਟਲਸ ਦੇ ਅੰਦਰ, ਜਿਹੜੇ ਫੋਰਨ ਤੋਂ ਪੜ੍ਹ ਕੇ ਆਏ ਹੋਏ ਨੇ। ਉਹਨਾਂ ਨੇ ਪਲੱਸ ਵਨ ਪਲੱਸ ਟੂ ਮੇਰੇ ਕੋਲ ਕੀਤੀ ਹੈ, ਬਟ ਉਹਨਾਂ ਨੇ ਆਪਣੀ Mbbs ਬਾਹਰ ਤੋਂ ਕੀਤੀ ਹੈ। ਮੇਰੇ ਇਦਾਂ ਦੇ ਹੋਣਗੇ ਮੇਰੇ ਖਿਆਲ 'ਚ ਵੀਹ ਦੇ ਕਰੀਬ ਸਟੂਡੈਂਟਸ ਹੈਗੇ ਨੇ ਜਿਹੜੇ ਆਪਣਾ ਅੱਛਾ ਨਾਮ ਹੈ ਜਿਨ੍ਹਾਂ ਦਾ ਸ਼ਹਿਰ ਦੇ ਅੰਦਰ, ਔਰ ਉਹ ਪ੍ਰੈਕਟਿਸ ਕਰ ਰਹੇ ਨੇ ਜਾਂ ਆਪਣਾ ਗਵਰਨਮੈਂਟ ਜੌਬ ਕਰ ਰਹੇ ਨੇ।
ਜੀ ਓਕੇ ਸਰ, ਫੀਸ ਦਾ ਕੰਪੈਰੀਜ਼ਨ ਤਾਂ ਤੁਸੀਂ ਕਰ ਹੀ ਦਿੱਤਾ ਇੰਡੀਆ ਦਾ ਤੇ ਫੋਰਨ ਦਾ।
ਫੀਸ ਦੇ ਕੰਪੈਰੀਜ਼ਨ ਦੇ ਬਾਰੇ ਇੱਕ ਵਾਰੀ ਮੈਂ ਫਿਰ ਕਹਿਣਾ ਚਾਹੂੰਗਾ ਮਾਮੂਨ ਸਾਹਿਬ, ਜਿਹੜਾ ਬਾਹਰ ਦਾ ਹੈਗਾ ਨਾ, ਦੇਖੋ, ਇੰਡੀਆ ਦੇ ਅੰਦਰ ਤੁਸੀਂ ਮੰਨ ਕੇ ਚੱਲੋ ਮਿਨੀਮਮ ਅਗਰ ਤੁਹਾਡੇ ਮਾਰਕਸ ਛੇ ਸੌ ਦੇ ਕਰੀਬ ਆਉਂਦੇ ਨੇ, ਛੇ ਸੌ ਆਊਟ ਆਫ ਸੱਤ ਸੌ ਵੀਹ, ਦੇਖੋ, ਬੜਾ ਨੈਰੋ ਜਿਹਾ ਮਾਰਜਨ ਹੈ, ਤਾਂ ਉਹ ਉਹਨਾਂ ਬੱਚਿਆਂ ਲਈ ਵੀ ਜਿਹੜਾ ਮਿਨੀਮਮ ਖਰਚਾ ਹੈਗਾ ਨਾ, ਮੇਰੇ ਖਿਆਲ ਚ ਪੂਰੇ ਕੋਰਸ ਦਾ ਉਹ ਸੱਠ ਪਲੱਸ ਹੈ ਜੀ, ਬਲਕਿ ਸੱਤਰ ਪਲੱਸ ਕਹੂੰਗਾ ਮੈਂ।
ਜੀ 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 ਓਕੇ
ਤੇ ਜਿਹੜੇ ਫਿਰ ਹੋਰ ਲੋਅਰ ਉਹਦੇ ਵਾਲੇ ਹੈਗੇ ਨੇ ਬੱਚੇ, ਮੈਰਿਟ ਵਾਲੇ ਹੈਗੇ ਨੇ, ਚਾਰ ਸੌ ਵਾਲਾ ਹੈ, ਤਿੰਨ ਸੌ ਵਾਲਾ, ਉਹਨਾਂ ਲਈ ਤਾਂ ਐਜ਼ I told you ਕਿ ਇੱਕ ਕਰੋੜ ਪਲੱਸ ਜਾਏਗਾ। ਤੇ ਬਾਹਰ ਜਿਹੜਾ ਹੈਗਾ ਉਹ ਅਠਾਰਾਂ, ਸਤਾਰਾਂ, ਅਠਾਰਾਂ ਲੱਖ ਤੋਂ ਸਟਾਰਟ ਹੋ ਜਾਂਦਾ ਪੂਰੇ ਫੁੱਲ ਕੋਰਸ ਦਾ ਖਰਚਾ ਛੇ ਸਾਲ ਦਾ।
ਹੂੰ। ਜੀ।
ਹਾਂ, ਤੁਸੀਂ ਦੇਖੋ, ਸੋਚ ਸਕਦੇ ਹੋ ਵੀ ਕਿੰਨਾ ਸਸਤਾ ਹੈ। ਔਰ ਜੇ ਐਜੂਕੇਸ਼ਨ ਦੇ ਸਟੈਂਡਰਡ ਦੀ ਗੱਲ ਕਰੀਏ, ਉਹ ਵੀ ਮੈਂ ਤੁਹਾਨੂੰ ਦੱਸ ਦਿੱਤਾ ਕਿ ਬੜਾ ਹਾਈ ਫਾਈ ਸਟੈਂਡਰਡ ਹੈ। ਮਤਲਬ ਅੱਜ ਕੱਲ੍ਹ ਤਾਂ ਇੰਨਾ ਜ਼ਿਆਦਾ ਹੈ ਕਿ ਸਾਡੇ ਕੋਲ ਹਰ ਚੀਜ਼ ਅਸੀਂ ਆਪਣਾ ਦੇ ਸਕਦੇ ਹਾਂ ਕਿ ਉਹ ਜਿਹੜਾ ਕੋਈ ਵੀ ਇੰਸਟੀਟਿਊਸ਼ਨ ਹੈ, anywhere in the world, anywhere in anywhere on the globe, ਕਿ ਉਹਦਾ ਟੋਟਲ ਜਿਹੜੀ ਰੈਂਕਿੰਗ ਹੈਗੀ ਹੈ ਪੂਰੇ ਵਰਲਡ ਦੇ ਅੰਦਰ, ਉਹ ਕਿਸ ਰੈਂਕ ਦਾ ਇੰਸਟੀਟਿਊਟ ਹੈ, ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ ਗੂਗਲ ਦੇ ਉੱਪਰ ਜਾ ਕੇ।
ਜੀ ਜੀ ਜੀ
ਏਮਸ ਹੈ, ਏਮਸ ਦੀ ਥਰੂ ਆਊਟ ਵਰਲਡ ਕੀ ਰੈਂਕਿੰਗ ਹੈਗੀ ਹੈ, ਇਰਾਨੀਅਨ ਕਿਸੇ ਕਾਲਜ ਦੀ ਕੀ ਹੈਗੀ ਹੈ, ਜਾਰਜੀਆ ਦੇ ਕਿਸੇ ਕਾਲਜ ਦੀ ਯੂਨੀਵਰਸਿਟੀ ਦੀ ਕੀ ਰੈਂਕਿੰਗ ਹੈ। ਉਹ ਮੈਂ ਕਹਿ ਰਿਹਾ ਵੀ ਉਹਨਾਂ ਦੇ ਬਹੁਤ ਟੌਪ ਦੀ ਰੈਂਕਿੰਗਸ ਹੈਗੀਆਂ ਨੇ ਉਹਨਾਂ ਦੀਆਂ।
ਜੀ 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 ਔਰ ਸਰਮਦ ਸਾਹਿਬ, before I conclude this interview, ਮੈਨੂੰ ਇੱਕ ਚੀਜ਼ ਦੱਸੋ ਕਿ ਕੁਝ ਐਸਾ ਟੈਸਟ ਵੀ ਕੋਈ ਸਪੈਸ਼ਲ ਸੁਣਨ ਚ ਆਇਆ ਸੀਗਾ ਕਿ ਦੇਣਾ ਪੈਂਦਾ ਜਦੋਂ ਬੰਦਾ ਫੋਰਨ ਤੋਂ ਪੜ੍ਹ ਕੇ ਆਉਂਦਾ ਹੈ ਇੰਡੀਆ ਦੇ ਵਿੱਚ, ਕੋਈ ਐਸਾ ਐਗਜ਼ਾਮ, ਕੋਈ ਟੈਸਟ ਕੋਈ ਦੇਣਾ ਪੈਂਦਾ ਹੈ ਦੁਬਾਰਾ ਆ ਕੇ, ਜਿਹਦੇ ਨਾਲ ਉਹ ਐਲੀਜੀਬਲ ਹੁੰਦਾ ਹੈ ਉਹ ਪ੍ਰੈਕਟਿਸ ਵਾਸਤੇ?
ਜੀ। ਜੀ ਜੀ ਬਹੁਤ ਅੱਛਾ ਕੁਐਸਚਨ ਕੀਤਾ, ਬਹੁਤ ਅੱਛਾ ਕੁਐਸਚਨ। ਇਹ ਸਾਡੇ ਬੱਚਿਆਂ ਨੂੰ, ਈਵਨ ਸਾਡੇ ਪੇਰੈਂਟਸ ਹੈ, ਸਾਡੇ ਜਿਹੜੇ ਵਿਊਅਰਸ ਹੈ, ਉਹਨਾਂ ਦਾ ਇੱਕ ਬਹੁਤ ਵੱਡਾ ਉਹਨਾਂ ਦੇ ਅੰਦਰ ਇਹ ਕੁਐਸਚਨ ਹੈਗਾ। ਦੇਖੋ, ਇੰਡੀਆ ਸਾਡਾ ਕੁਝ ਸਾਲ ਪਹਿਲਾਂ ਤੱਕ ਇਦਾਂ ਦਾ ਕੰਟਰੀ ਸੀਗਾ ਕਿ ਜਿੱਥੇ Mbbs ਕੰਪਲੀਟ ਕਰਨ ਤੋਂ ਬਾਅਦ ਸਾਨੂੰ ਡਾਇਰੈਕਟ ਆਪਣਾ ਪ੍ਰੈਕਟਿਸ ਕਰਨ ਦਾ, ਜੌਬ ਲੈਣ ਦਾ ਸਾਨੂੰ ਰਾਈਟ ਮਿਲ ਜਾਂਦਾ ਸੀਗਾ।
ਜੀ ਜੀ ਜੀ
ਬਟ ਇਹ ਕੁਝ ਸਾਲ ਪਹਿਲਾਂ ਦੀ ਗੱਲ ਹੈ। ਬਟ ਇਹ ਕੁਝ ਸਾਲ ਪਹਿਲਾਂ, ਦੋ ਤਿੰਨ ਸਾਲ ਪਹਿਲਾਂ ਇਹ ਹੋ ਗਿਆ ਕਿ ਅਗਰ ਇੰਡੀਆ ਤੋਂ ਵੀ ਇੱਕ ਤੁਸੀਂ Mbbs ਕਰਦੇ ਹੋ ਤਾਂ ਕਿਸੇ ਵੀ ਕਾਲਜ ਚੋਂ, ਚਾਹੇ ਉਹ ਪ੍ਰਾਈਵੇਟ ਕਾਲਜ ਹੈ, ਚਾਹੇ ਉਹ ਗਵਰਨਮੈਂਟ ਕਾਲਜ ਹੈ, ਅਗਰ ਤੁਸੀਂ ਇੰਡੀਆ ਤੋਂ ਵੀ Mbbs ਕਰਦੇ ਹੋ ਤਾਂ ਤੁਹਾਨੂੰ ਪ੍ਰੈਕਟਿਸ ਕਰਨ ਦੇ ਲਈ, ਗਵਰਨਮੈਂਟ ਜੌਬ ਦੇ ਅੰਦਰ ਜਾਣ ਦੇ ਲਈ, ਆਈ ਮੀਨ ਟੂ ਸੇ ਤੁਹਾਨੂੰ ਲਾਇਸੈਂਸ ਲੈਣ ਦੇ ਲਈ ਤੁਹਾਨੂੰ ਜਿਹੜਾ ਹੈਗਾ ਇੱਕ ਟੈਸਟ ਹੈ ਕਲੀਅਰ ਕਰਨਾ ਪਏਗਾ, ਜਿਹਨੂੰ ਅਸੀਂ ਅਲੱਗ-ਅਲੱਗ ਨਾਮ ਦੇ ਨਾਲ ਜਾਣਦੇ ਹਾਂ।
ਕਿਸੇ ਵੀ ਕਾਲਜ ਤੋਂ?
ਕੋਈ ਉਹਨੂੰ ਜਿਹੜਾ ਹੈਗਾ ਫੋਰਨ ਮੈਡੀਕਲ ਐਂਟਰੈਂਸ ਐਗਜ਼ਾਮ ਕਹਿੰਦਾ ਹੈਗਾ, ਕੋਈ ਉਹਨੂੰ ਜਿਹੜਾ ਹੈਗਾ ਨੈਕਸਟ ਨੈਕਸਟ ਐਗਜ਼ਿਟ ਟੈਸਟ ਕਹਿੰਦਾ ਹੈਗਾ। ਉਹ ਕਲੀਅਰ ਕਰਨਾ ਪਏਗਾ ਤੁਹਾਨੂੰ ਇੱਥੇ ਵੀ ਲਾਇਸੈਂਸ ਲੈਣ ਦੇ ਲਈ, ਜਿਹੜੇ ਬੱਚੇ ਇੰਡੀਆ ਤੋਂ ਪੜ੍ਹੇ ਹੋਏ ਨੇ।
ਮਤਲਬ ਇੰਡੀਆ ਦੇ ਵਿੱਚੋਂ ਵੀ ਜਿਹੜਾ ਫੋਰਨ ਤੋਂ ਪੜ੍ਹ ਕੇ ਆਉਂਦਾ, ਉਹਨੂੰ ਵੀ ਦੇਣਾ ਪਏਗਾ ਉਹ ਟੈਸਟ?
ਔਰ ਜਿਹੜਾ ਫੋਰਨ ਤੋਂ ਤਾਂ ਹੈ, ਉਹ ਤਾਂ ਪਹਿਲਾਂ ਤੋਂ ਹੀ ਚੱਲ ਰਿਹਾ, ਬਟ ਹੁਣ ਫੋਰਨ ਦੇ ਨਾਲ ਨਾਲ ਜਿਹੜੇ ਇੰਡੀਆ ਦੇ ਬੱਚੇ ਨੇ, ਉਹਨਾਂ ਨੂੰ ਵੀ ਆਪਣਾ ਲਾਇਸੈਂਸ ਲੈਣ ਦੇ ਲਈ, ਪ੍ਰੈਕਟਿਸ ਕਰਨ ਦੇ ਲਈ, ਆਪਣੇ ਰਾਈਟਸ ਲੈਣ ਦੇ ਲਈ, ਸੋ ਇੰਡੀਪੈਂਡੈਂਟਲੀ ਪ੍ਰੈਕਟਿਸ ਕਰ ਸਕਣ, ਉਹਨਾਂ ਨੂੰ ਵੀ ਉਹ ਟੈਸਟ ਕੁਆਲੀਫਾਈ ਕਰਨਾ ਪਏਗਾ।
ਓਕੇ, ਇਹਦਾ ਮਤਲਬ ਤਾਂ ਹੈ ਕਿ ਕੋਈ ਫਰਕ ਨਹੀਂ ਰਿਹਾ ਇੰਡੀਆ ਦਾ ਤੇ ਫੋਰਨ ਦਾ।
ਕੋਈ ਫਰਕ ਨਹੀਂ ਰਿਹਾ, ਬਿਲਕੁਲ ਕੋਈ ਫਰਕ ਨਹੀਂ ਰਿਹਾ। ਔਰ ਜੇ ਆਪਾਂ ਬਜਟ ਦਾ ਦੇਖੀਏ, ਬਜਟ ਦਾ ਬਹੁਤ ਫਰਕ ਹੈਗਾ। ਤੇ ਦੂਸਰੀ ਗੱਲ ਮਾਮੂਨ ਸਾਹਿਬ, ਇੱਥੇ ਇੱਕ ਹੋਰ ਐਡ ਕਰਦਾ ਵਾਂ। ਜੇ ਅਸੀਂ ਐਜੂਕੇਸ਼ਨ ਦੇ ਸਟੈਂਡਰਡ ਦੀ ਗੱਲ ਕਰੀਏ, ਮੀਡੀਅਮ ਆਫ ਇੰਸਟਰਕਸ਼ਨਸ ਦੀ ਗੱਲ ਕਰੀਏ, ਤਾਂ ਕੋਈ ਇੱਥੇ ਵੀ ਮੀਡੀਅਮ ਆਫ ਇੰਸਟਰਕਸ਼ਨਸ ਕੀ ਇੰਗਲਿਸ਼ ਹੈ।
ਜੀ।
ਔਰ ਤੁਸੀਂ ਫੋਰਨ ਜਾਂਦੇ ਹੋ ਕਿਸੇ ਵੀ ਕੰਟਰੀ ਦੇ ਅੰਦਰ, ਉੱਥੇ ਵੀ ਮੀਡੀਅਮ ਆਫ ਇੰਸਟਰਕਸ਼ਨ ਇੰਗਲਿਸ਼ ਹੈ।
ਜੀ।
ਬਲਕਿ ਅੱਜ ਕੱਲ੍ਹ ਤਾਂ ਇਦਾਂ ਹੋ ਗਿਆ ਕਿ ਸਾਡੇ ਬੱਚੇ ਇੰਨੇ ਜ਼ਿਆਦਾ ਬਾਹਰ ਜਾ ਰਹੇ ਨੇ ਇੰਡੀਅਨ ਸਟੂਡੈਂਟ, ਕਿ ਈਵਨ ਮੋਸਟ ਆਫ ਦਾ ਜਿਹੜੇ ਸਾਡੇ ਕਾਲਜਿਸ ਨੇ ਜਿੱਥੇ ਸਾਡੇ ਬੱਚੇ ਅਪਰੋਚ ਕਰਦੇ ਨੇ, ਜਾਂਦੇ ਹੈਗੇ ਨੇ, most of the students, Indian students are going, ਉੱਥੇ ਈਵਨ you can say ਕਿ ਜਿਹੜੀ ਫੈਕਲਟੀ ਵੀ ਹੈ ਉਹ ਨੱਬੇ ਪਰਸੈਂਟ ਇੰਡੀਅਨ ਫੈਕਲਟੀ ਹੈ।
ਅੱਛਾ, ਇਹ ਵੀ ਬੜੀ ਫੈਸਿਲਿਟੀ ਵਾਲੀ ਗੱਲ ਹੁੰਦੀ ਹੈ।
ਬੜੀ ਵੱਡੀ ਫੈਸਿਲਿਟੀ ਹੈ। ਔਰ ਇੱਕ ਗੱਲ ਹੋਰ ਤੋਂ ਇੱਥੇ ਨਾਲ ਮੈਂ ਦੱਸਦਾ ਵਾ ਕਿ ਜਿਹੜਾ ਹੈਗਾ ਈਵਨ ਜਿਹੜੇ ਸਾਡੀਆਂ ਬੁੱਕਸ ਪੜ੍ਹਾਈਆਂ ਜਾਂਦੀਆਂ ਨੇ ਸਾਡੇ ਬੱਚਿਆਂ ਨੂੰ ਮੈਡੀਕਲ ਲਾਈਨ ਦੇ ਅੰਦਰ Mbbs ਦੇ ਕੋਰਸ ਦੇ ਦੌਰਾਨ ਫੋਰਨ ਦੇ ਅੰਦਰ, ਉਹ ਕਾਫੀ ਸਾਰੀਆਂ ਬੁੱਕਸ ਤਾਂ ਹੁਣ ਇਦਾਂ ਦੀਆਂ ਆ ਗਈਆਂ ਨੇ ਕਿ ਉਹਨਾਂ ਬੱਚਿਆਂ ਨੂੰ ਇੰਡੀਅਨ ਆਥਰਸ ਦੀਆਂ ਬੁੱਕਸ ਪੜ੍ਹਾਈਆਂ ਜਾਂਦੀਆਂ।
Very good. ਔਰ ਸਰ, ਹੁਣ ਇੱਕ ਗੱਲ ਦੱਸੋ, ਇੰਟਰਵਿਊ ਤੁਹਾਡੀ ਬਹੁਤ ਅੱਛੀ ਰਹੀ, ਤੁਸੀਂ ਬਹੁਤ ਅੱਛੀ ਬੜੀ ਰਿਚ ਇਨਫੋਰਮੇਸ਼ਨ ਦਿੱਤੀ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਮੈਂ ਪੁੱਛੂੰਗਾ ਕਿ ਕੋਈ ਕੁਐਸਚਨ ਐਸਾ ਤਾਂ ਨਹੀਂ ਜੋ ਮੈਂ ਸਕਿਪ ਕਰ ਗਿਆ ਹੋਵਾਂ? ਲਗਭਗ ਸਾਰੀ ਗੱਲ ਆਪਣੀ ਕਲੀਅਰ ਹੋ ਗਈ।
ਹਾਂ, ਮੋਸਟਲੀ ਸਾਰੇ ਕੁਐਸਚਨ ਖੈਰ ਤੁਸੀਂ ਆਪਣੇ ਵੱਲੋਂ I think ਕਿ ਕਰ ਲਏ ਨੇ।
ਜੀ
ਬਾਕੀ ਕੁਝ ਮੈਂ ਆਪਣੇ ਵੱਲੋਂ ਫਿਰ ਤੋਂ ਅਗਰ ਦੱਸਣਾ ਚਾਹਾਂ ਕਿ ਇੱਕ ਤਾਂ ਜਿਹੜਾ ਬੱਚਿਆਂ ਦਾ ਡਾਊਟ ਹੈਗਾ ਨਾ ਉਹ ਐਗਜ਼ਾਮ ਵਾਲਾ ਲਾਇਸੈਂਸ ਲੈਣ ਦੇ ਲਈ ਕਿ ਸ਼ਾਇਦ ਇੰਡੀਅਨ ਬੱਚਿਆਂ ਲਈ ਨਹੀਂ ਹੈ।
ਜੀ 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 ਜੀ
ਦੇਖੋ, ਇੰਡੀਅਨ ਬੱਚਿਆਂ ਲਈ ਹੈ। ਹੁਣ ਸਪੋਜ਼ ਕਰੋ ਕੋਈ ਬੱਚਾ ਦੋ ਹਜ਼ਾਰ ਪੱਚੀ ਦੇ ਅੰਦਰ ਐਡਮਿਸ਼ਨ ਲੈ ਲੈਂਦਾ Neet ਦੇ ਥਰੂ ਇਨ ਇੰਡੀਆ, ਤਾਂ ਉਹਨੂੰ ਵੀ ਜਦੋਂ ਪਾਸ ਆਊਟ ਹੋਏਗਾ ਦੋ ਹਜ਼ਾਰ ਇਕੱਤੀ ਦੇ ਵਿੱਚ, ਉਹਨੂੰ ਵੀ ਇੱਥੇ ਇੰਡੀਆ ਦੇ ਅੰਦਰ ਪ੍ਰੈਕਟਿਸ ਕਰਨ ਦੇ ਲਈ ਲਾਇਸੈਂਸ ਲੈਣਾ ਪਏਗਾ।
ਜੀ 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 ਜੀ
ਮੀਨਸ ਉਹਨੂੰ ਐਗਜ਼ਾਮ ਕਲੀਅਰ ਕਰਨਾ ਪਏਗਾ, ਬਾਹਰ ਵਾਲੇ ਨੂੰ ਵੀ ਕਲੀਅਰ ਕਰਨਾ ਪਏਗਾ, ਇੱਥੇ ਵਾਲੇ ਨੂੰ ਵੀ ਕਲੀਅਰ ਕਰਨਾ ਪਏਗਾ।
ਉਹੀ ਗੱਲ ਆਪਣੀ ਕਲੀਅਰ ਹੋ ਗਈ ਸਰ ਕਿ ਉਹਦੇ 'ਚ ਫਰਕ ਤਾਂ ਕੋਈ ਹੈ ਨਹੀਂ, ਸਿਰਫ ਸਟੈਂਡਰਡ ਦਾ, ਫੀਸ ਦਾ ਅ, ਫਰਕ ਹੈ ਕਿ ਕਿਤੇ ਘੱਟ ਹੈ, ਕਿਤੇ ਵੱਧ ਹੈ, ਲੇਕਿਨ ਟੈਸਟ ਤਾਂ ਦੋਨੋਂ ਹੀ ਦੇ ਰਹੇ ਨੇ, ਉਰੇ ਵਾਲਾ ਬੱਚਾ ਵੀ ਦੇ ਰਿਹਾ ਤੇ ਫੋਰਨ ਵਾਲਾ ਵੀ ਦੇ ਰਿਹਾ।
ਜੀ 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 ਹੂੰ ਬਿਲਕੁਲ ਦੇਣੇ ਚਾਹੀਦੇ ਜੀ। ਬਾਕੀ ਜਿਹੜੇ ਮੈਂ ਕੰਟਰੀਜ਼ ਦੀ ਗੱਲ ਕੀਤੀ ਹੈ, ਤੁਸੀਂ ਖੁਦ ਦੇਖੋ, ਵਿਊਅਰ ਸਾਡੇ ਅੱਜਕੱਲ੍ਹ ਅੱਛੇ ਸਿਆਣੇ ਹੈਗੇ ਨੇ, ਹਰ ਚੀਜ਼ ਨੂੰ ਜਾਣਦੇ ਨੇ। ਤੁਸੀਂ ਇੱਥੋਂ ਦਾ ਜਿਹੜਾ ਮਾਹੌਲ ਹੈ ਖੁਦ ਚੈੱਕ ਕਰ ਸਕਦੇ ਹੋ ਕਿ ਬੜਾ ਪੀਸਫੁਲ ਮਾਹੌਲ ਹੈ ਨਾ ਕੰਟਰੀਜ਼ ਦਾ, ਕੋਈ ਡਰਨ ਵਾਲੀ ਗੱਲ ਨਹੀਂ।
ਜੀ ਜੀ
ਬੱਚੇ ਬੜਾ ਉੱਥੇ ਈਜ਼ੀਲੀ ਕਰ ਰਹੇ ਨੇ ਔਰ ਇੰਜੋਏ ਕਰਦੇ ਨੇ, ਆਪਣੀ ਸਟੱਡੀ ਪੂਰੀ ਕਰ ਰਹੇ ਨੇ ਔਰ ਬਹੁਤ ਅੱਛਾ ਮਾਹੌਲ ਹੈਗਾ, ਸਿੱਖਣ ਵਾਲਾ ਮਾਹੌਲ ਹੈ।
ਹੂੰ ਜੀ
ਸੋ ਮੈਂ ਤਾਂ ਇਹੀ ਕਹਿਣਾ ਕਹਿਣਾ ਚਾਹਾਂਗਾ ਕਿ ਜਿਹੜੇ ਬੱਚੇ ਜਾਣਾ ਚਾਹੁੰਦੇ ਨੇ ਫੋਰਨ ਦੇ ਅੰਦਰ, ਠੀਕ ਹੈ, I wish them all the best ਕਿ ਹੁਣ Neet ਦਾ ਰਿਜ਼ਲਟ ਡਿਕਲੇਅਰ ਹੋਣਾ, ਰੱਬ ਕਰੇ ਉਹਨਾਂ ਨੂੰ ਇੱਥੇ ਆਪਣੀ ਚੁਆਇਸ ਦੇ ਅਕੋਰਡਿੰਗਲੀ ਇੰਡੀਆ ਦੇ ਅੰਦਰ ਸੀਟ ਮਿਲੇ।
ਹੂੰ
ਦੇਖੋ, ਹੁਣ ਪੋਸੀਬਲ ਨਹੀਂ, ਐਜ਼ I told you ਕਿ ਪੰਜਾਹ ਪਰਸੈਂਟ ਬੱਚੇ ਸਾਡੇ ਟੋਟਲ ਜਿੰਨੇ ਵੀ ਅਪੀਅਰ ਹੋ ਰਹੇ ਨੇ, ਉਹਦੇ ਵਿੱਚੋਂ ਪੰਜਾਹ ਪਰਸੈਂਟ ਬੱਚੇ ਸਾਡੇ ਐਗਜ਼ਾਮ ਨੂੰ ਕੁਆਲੀਫਾਈ ਕਰਦੇ ਨੇ, ਅਪਰੋਕਸੀਮੇਟਲੀ ਬਾਰਾਂ ਲੱਖ।
ਜੀ ਜੀ
ਸੀਟਸ ਕਿੰਨੀਆਂ ਨੇ, ਉਹ ਤੁਹਾਨੂੰ ਦੱਸ ਹੀ ਦਿੱਤਾ, ਇੱਕ ਲੱਖ ਪੰਦਰਾਂ ਹਜ਼ਾਰ।
ਜੀ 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 ਜੀ
ਹੁਣ ਸਭ ਦੇ ਲਈ ਤਾਂ ਐਡਮਿਸ਼ਨ ਮਿਲਣਾ ਪੋਸੀਬਲ ਨਹੀਂ ਹੈ।
ਜੀ ਜੀ
ਸੋ ਜਿਹੜੇ ਬੱਚਿਆਂ ਨੇ ਆਪਣਾ ਮਨ ਬਣਾ ਲਿਆ, ਪੇਰੈਂਟਸ ਨੇ ਮਨ ਬਣਾ ਲਿਆ ਬੱਚੇ ਨੂੰ Doctor ਬਣਾਉਣਾ ਹੈ, ਤਾਂ ਮੈਂ ਕਹੂੰਗਾ ਵੀ ਤੁਸੀਂ ਇੱਕ ਵਾਰੀ ਸਾਡੇ ਨਾਲ ਜ਼ਰੂਰ ਕੰਸਲਟ ਕਰੋ, ਬਾਹਰ ਜਾਣ ਦਾ ਆਪਣਾ ਪ੍ਰੋਗਰਾਮ ਬਣਾਓ, ਸੋਚੋ, ਜੋ ਡਾਊਟਸ ਹੈ ਸਾਡੇ ਨਾਲ ਮਿਲ ਕੇ ਮਤਲਬ ਆਪਣੇ ਕਲੀਅਰ ਕਰੋ।
ਜੀ। ਸਰ, ਇੱਥੇ ਇੱਕ ਕੁਐਸਚਨ ਹੋਰ ਅ, ਬਹੁਤ ਵਾਜਬ ਕੁਐਸਚਨ ਬਣਦਾ ਹੈ।
ਜੀ।
ਕਾਉਂਸਲਿੰਗ ਵਾਸਤੇ ਤੁਸੀਂ ਕਿਹਾ ਕਿ ਕਾਉਂਸਲਿੰਗ ਵਾਸਤੇ ਆਓ, ਸਾਨੂੰ ਮਿਲੋ।
ਜੀ।
ਸਰ, ਕਿੱਥੇ ਮਿਲਣ? ਯੂਮੀਕੈਨ ਜਾਣ, ਓਮੇਗਾ ਜਾਣ, ਕਿੱਥੇ ਮਿਲਣ ਬੱਚੇ?
ਦੇਖੋ, ਇਹਦੇ ਲਈ ਤਾਂ ਇਹ ਦੇਖੋ, ਹੁਣ ਜਦ ਜੁਆਇੰਟ ਵੈਂਚਰ ਹੈ ਤਾਂ ਕਿਤੇ ਵੀ ਆ ਸਕਦਾ ਹੈ।
ਜੀ ਓਕੇ
ਦੇਖੋ, ਫੋਨ ਵੀ ਨੰਬਰ ਆਪਾਂ ਡਿਸਪਲੇ ਕਰਾਂਗੇ, ਫੋਨ ਨੰਬਰ ਤੇ ਕੰਟੈਕਟ ਕਰਕੇ ਟਾਈਮ ਲੈ ਕੇ ਆ ਸਕਦਾ ਹੈ।
ਜੀ
ਯੂਮੀ ਕਹਿਣਾ ਜੋ ਓਮੇਗਾ ਟਿਊਟੋਰੀਅਲਸ ਦੇ ਆਫਿਸ ਦੇ ਵਿੱਚ ਉਹ ਵਨ ਐਂਡ ਸੇਮ ਥਿੰਗ, ਕਿਉਂਕਿ ਹੁਣ ਤਾਂ ਕੰਮ ਤਾਂ ਜੁਆਇੰਟ ਹੀ ਹੋ ਰਿਹਾ ਨਾ।
ਓਕੇ ਜੀ ਜੀ ਜੀ
ਸਾਡਾ ਮਕਸਦ ਇਹ ਹੈਗਾ ਕਿ ਇਹ ਇਹ ਵੀ ਜ਼ਰੂਰੀ ਨਹੀਂ। ਅੱਛਾ, ਇੱਕ ਚੀਜ਼ ਹੋਰ ਮਾਮੂਨ ਸਾਹਿਬ ਕਹਾਂ ਕਿ ਅਗਰ ਕੋਈ ਬੱਚਾ ਸਾਡੇ ਕੋਲ ਪੇਰੈਂਟਸ ਆਉਂਦੇ ਨੇ ਗਾਈਡੈਂਸ ਦੇ ਲਈ ਕਿ ਅਸੀਂ ਕੀ ਹੈਗਾ, ਕੀ ਖਰਚਾ ਹੈਗਾ, ਮਤਲਬ ਬਜਟ ਕੀ ਹੈ, ਕਿੱਦਾਂ ਦੀਆਂ ਫੈਸਿਲਿਟੀਜ਼ ਨੇ, ਸਾਡਾ ਬੱਚਾ ਉੱਥੇ ਸੇਫ ਹੈ ਨਹੀਂ ਹੈ, ਤਾਂ ਦੇਖੋ ਇਹਦੇ ਲਈ ਇਹ ਨਹੀਂ ਹੈਗਾ ਵੀ ਤੁਸੀਂ ਇਹਦੇ ਲਈ ਸਾਡੇ ਕੋਲ ਐਡਮਿਸ਼ਨ ਲੈਣ ਹੀ ਆਉਣਾ।
ਜੀ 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 ਹੂੰ ਹੂੰ
ਤੁਸੀਂ ਕਿਸੇ ਵੀ ਤਰ੍ਹਾਂ ਦੀ ਗਾਈਡੈਂਸ ਦੇ ਲਈ ਪਲੀਜ਼ ਹੈ ਨਾ ਕਿਸੇ ਵੀ ਟਾਈਮ ਆਪਣਾ ਟਾਈਮ ਲੈ ਕੇ ਵਿਜ਼ਿਟ ਕਰ ਸਕਦੇ ਹੋ।
ਹੂੰ ਜੀ
Feel free to visit to us please. ਮਤਲਬ ਇਹਦੇ ਲਈ ਕੋਈ ਉਹ ਨਹੀਂ ਹੈ ਕਿ ਐਡਮਿਸ਼ਨ ਤਾਂ ਲੈਣੀ ਨਹੀਂ, ਅਸੀਂ ਵੈਸੇ ਹੀ ਮੋਸਟ welcome, ਤੁਸੀਂ ਜੋ ਮਰਜ਼ੀ ਇਨਫੋਰਮੇਸ਼ਨ ਲੈਣੀ, ਜਦ ਮਰਜ਼ੀ ਸਾਡੇ ਨੂੰ ਪਲੀਜ਼ ਵਿਜ਼ਿਟ ਕਰੋ।
ਓਕੇ ਜੀ। ਜੀ ਸਰਮਦ ਸਾਹਿਬ, ਆਪਣਾ ਅ, ਬਹੁਤ ਸਮਾਂ ਦਿੱਤਾ, ਹੈਕਟਿਕ ਸ਼ਡਿਊਲ ਹੁੰਦਾ ਤੁਹਾਡਾ, ਫਿਰ ਵੀ ਸਾਡੇ ਵਾਸਤੇ ਟਾਈਮ ਕੱਢ ਲੈਂਦੇ ਹੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਮਾਂ ਦੇਣ ਵਾਸਤੇ।
ਜੀ, thank you, thank you, thank you, welcome
ਔਰ ਆਉਣ ਵਾਲੇ ਸਮੇਂ ਦੇ ਵਿੱਚ ਅ, ਐਸੀ ਹੀ ਰਿਚ ਇਨਫੋਰਮੇਸ਼ਨ ਅਸੀਂ ਆਪਣੇ ਵਿਊਅਰਸ ਨੂੰ ਔਰ ਹੋਰ ਜੋ ਸ਼ਹਿਰ ਦੇ ਲੋਕ ਹੈ, ਜੋ ਪੰਜਾਬ ਦੇ ਲੋਕ ਹੈ, ਉਹਨਾਂ ਨੂੰ ਦਿੰਦੇ ਰਹਾਂਗੇ ਤੁਹਾਡੇ ਥਰੂ।
ਜੀ। ਇਨਸ਼ਾਅੱਲਾ, ਇਨਸ਼ਾਅੱਲਾ।
ਬਹੁਤ ਬਹੁਤ ਸ਼ੁਕਰੀਆ ਸਰ। ਆਪਾਂ ਅ, ਗੱਲ ਕਰ ਰਹੇ ਸੀ ਅ, ਸਰਮਦ ਸ਼ਰੀਫ ਸਰ ਦੇ ਨਾਲ ਔਰ ਅ, ਬੜਾ ਇੱਕ ਅ, ਇੱਥੇ ਮੈਂ ਗੱਲ ਕਹਿਣਾ ਚਾਹੂੰਗਾ। ਦੇਖੋ, ਗੱਲ ਅਸਲ ਦੇ ਵਿੱਚ ਇਹ ਹੈ, ਸਰ ਨੇ ਦੱਸਿਆ ਕਿ ਇੱਕ ਲੱਖ ਪੰਦਰਾਂ ਹਜ਼ਾਰ ਟੋਟਲ ਸੀਟਸ ਹੈ ਔਰ ਬੱਚਾ ਅਪੀਅਰ ਹੋ ਰਿਹਾ ਚੌਵੀ ਲੱਖ। ਚੌਵੀ ਲੱਖ ਦੇ ਵਿੱਚੋਂ ਸੀਟਸ ਜਿਹੜੀ ਮਿਲਣੀ ਹੈ, ਇੱਕ ਲੱਖ ਪੰਦਰਾਂ ਹਜ਼ਾਰ ਹੀ ਮਿਲਣੀ ਹੈ। ਰੈਸਟ ਆਫ the student ਜੋ ਕੁਆਲੀਫਾਈਂਗ ਸਟੂਡੈਂਟਸ ਹੈ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਬਾਰਾਂ ਲੱਖ ਬੱ- ਬੱਚਾ ਕੁਆਲੀਫਾਈ ਹੁੰਦਾ ਹੈ। ਤੇ ਉਸ ਤੋਂ ਬਾਅਦ ਅਗਰ ਡ੍ਰੀਮ ਹੈ ਤੁਹਾਡਾ ਪੜਨ ਦਾ, Mbbs ਕਰਨ ਦਾ, Doctor ਬਣਨ ਦਾ, ਤਾਂ ਤੁਸੀਂ ਫੋਰਨ ਦੇ ਜਿਹੜੇ ਸਰ ਨੇ ਦੱਸਿਆ ਜਿਹੜੇ ਕੰਟਰੀਜ਼ ਹੈ, ਉਹਨਾਂ ਦੇ ਵਿੱਚ ਜਾ ਕੇ ਤੁਸੀਂ ਪੜ੍ਹ ਸਕਦੇ ਹੋ ਔਰ ਆਪਣਾ ਇੱਕ ਡ੍ਰੀਮ ਹੈ ਜਿਹੜਾ ਡ੍ਰੀਮ ਡਿਗਰੀ ਲੈ ਸਕਦੇ ਹੋ ਔਰ Doctor ਬਣ ਸਕਦੇ ਹੋ। ਇਹ ਨਹੀਂ ਹੈ ਡਿਸਹਾਰਟਨ ਹੋਣ ਦੀ ਜ਼ਰੂਰਤ ਨਹੀਂ ਹੈ। ਆਪਸ਼ਨਸ ਸਰ ਨੇ ਦੇਤੀਆਂ। ਯੂਮੀਕੈਨ ਆ ਜਾਓ, ਓਮੇਗਾ ਟਿਊਟੋਰੀਅਲ ਆ ਜਾਓ। ਇੱਥੇ ਯੂਮੀਕੈਨ ਦੇ ਵਿੱਚ ਸ਼ਿਵਮ ਸਰ ਮਿਲਦੇ ਆ ਔਰ ਓਮੇਗਾ ਟਿਊਟੋਰੀਅਲ ਦੇ ਵਿੱਚ ਸਰਮਦ ਸਰ ਮਿਲਣਗੇ। ਇਹਨਾਂ ਨੂੰ ਮਿਲੋ, ਗਾਈਡੈਂਸ ਲਵੋ ਔਰ ਇਨ ਕੇਸ ਕੋਈ ਵੀ ਡਾਊਟਸ ਹੈ, ਕੋਈ ਵੀ ਅ, ਤੁਸੀਂ ਕੁਝ ਕੋਈ ਚੀਜ਼ ਕਲੀਅਰ ਕਰਨਾ ਚਾਹੁੰਦੇ ਹੋ, ਪੁੱਛਣਾ ਚਾਹੁੰਦੇ ਹੋ, ਤਾਂ ਫੀਲ ਫ੍ਰੀ ਟੂ ਕਮ। ਇਹਨਾਂ ਦੇ ਨੰਬਰ ਅਸੀਂ ਡਿਸਪਲੇ ਕਰ ਰਹੇ ਹਾਂ ਸਕਰੀਨ ਦੇ ਉੱਪਰ। You can call them any time or meet them. Thank you, thank you very much.